ਅੱਜ ਬਹੁਤ ਹੀ ਦੁਖਦਾਈ ਦਿਨ ਹੈ। ਬਾਬਾ ਬਲਜਿੰਦਰ ਸਿੰਘ ਜੀ ਸਾਨੂੰ ਸਦੀਵੀਂ ਵਿਛੋੜਾ ਪਾ ਕੇ ਸਾਨੂੰ, ਮੈਨੂੰ ਲੱਗਦਾ ਕਿ ਹਮੇਸ਼ਾ ਸੰਤਾਂ ਦੀ ਲੋੜ ਹਮੇਸ਼ਾ ਹੁੰਦੀ ਹੈ ਆਮ ਇਨਸਾਨ ਨੂੰ, ਕਿਉਂਕਿ ਉਹ ਹਮੇਸ਼ਾ ਸਾਨੂੰ ਚੰਗੇ ਰਸਤੇ ਪਾਉਂਦੇ ਨੇ। ਸੋ ਅੱਜ ਜਿਹੜਾ ਉਹ ਵਿਛੋੜਾ ਦੇ ਕੇ ਗਏ ਨੇ, ਉਹ ਨਾ ਭੁੱਲਣਯੋਗ ਹੈ। ਜਿਹੜੀ ਵੀ ਸੰਗਤ ਇੱਥੇ ਆਈ ਹੈ ਦੂਰੋਂ ਨੇੜਿਓਂ ਚੱਲ ਕੇ, ਸਾਰਿਆਂ ਦੇ ਮਨ ਉਦਾਸ ਨੇ, ਮਨ ਭਰੇ ਹੋਏ ਨੇ। ਪਰ ਅੱਜ ਇੱਥੇ ਦੂਰੋਂ ਦੂਰੋਂ ਚੱਲ ਕੇ ਆਈਆਂ ਧਾਰਮਿਕ ਸ਼ਖਸੀਅਤਾਂ, ਰਾਜਨੀਤਿਕ ਸ਼ਖਸੀਅਤਾਂ ਤੇ ਆਮ ਸੰਗਤ ਜਿਹੜੀ ਉਚੇਚੇ ਤੌਰ ਤੇ ਚੱਲ ਕੇ ਆਈ ਹੈ, ਇਹ ਦਰਸਾਉਂਦਾ ਕਿ ਬਾਬਾ ਜੀ ਨੂੰ ਪਿਆਰ ਕਰਨ ਵਾਲਿਆਂ 'ਚ ਕੋਈ ਕਮੀ ਨਹੀਂ ਸੀ। ਉਹਨਾਂ ਨੇ ਦੁਨੀਆਦਾਰੀ ਤੋਂ ਇੱਕ ਹੀ ਚੀਜ਼ ਖੱਟੀ ਹੈ, ਉਹ ਸੰਗਤ ਦਾ ਪਿਆਰ ਸੀਗਾ। ਮੈਂ ਅੱਜ ਖਾਸ ਤੌਰ ਤੇ ਇੱਕ ਗੱਲ ਸਾਂਝੀ ਕਰਨਾ ਚਾਹੁੰਦੀ ਹਾਂ ਤੁਹਾਡੇ ਸਾਰਿਆਂ ਨਾਲ। ਪੱਚੀ ਅਗਸਤ ਦਾ ਦਿਨ ਸੀਗਾ, ਮੈਨੂੰ ਰਾੜਾ ਸਾਹਿਬ ਦੀ ਸੰਗਤ ਨੇ ਆ ਕੇ ਬੇਨਤੀ ਕੀਤੀ ਕਿ ਤੁਸੀਂ ਬਰਸੀ ਤੇ ਹਾਜ਼ਰੀ ਜ਼ਰੂਰ ਲਵਾ ਕੇ ਜਾਇਓ, ਮਹਾਂਪੁਰਸ਼ ਚਾਹੁੰਦੇ ਨੇ ਵੀ ਤੁਸੀਂ ਮੱਥਾ ਟੇਕ ਕੇ ਜਾਓ। ਤੇ ਬੜੇ ਸਮੇਂ ਦੀ ਮੇਰੀ ਇੱਛਾ ਸੀ ਕਿ ਮੈਂ ਇੱਥੇ ਆ ਕੇ ਨਤਮਸਤਕ ਹੋਵਾਂ, ਪਰ ਸਬੱਬ ਨਹੀਂ ਸੀ ਬਣ ਰਿਹਾ। ਪਤਾ ਨਹੀਂ ਕਿਹੋ ਜਿਹਾ ਦਿਨ ਸੀ, ਸਾਡੇ ਵੱਲੋਂ ਪੂਰੀ ਤਿਆਰੀ ਸੀ ਕਿ ਪੱਚੀ ਤਰੀਕ ਨੂੰ ਆ ਕੇ ਇੱਥੇ ਹਾਜ਼ਰੀ ਲਵਾਉਣੀ ਹੈ ਤੇ ਉਸੇ ਦਿਨ ਇਹ ਭਾਣਾ ਵਾਪਰ ਗਿਆ। ਮੈਨੂੰ ਲੱਗਦਾ ਕਿ ਮੇਰੇ ਕਰਮਾਂ 'ਚ ਉਹਨਾਂ ਦੇ ਦਰਸ਼ਨ ਨਹੀਂ ਸੀ ਲਿਖੇ, ਮੈਂ ਦਰਸ਼ਨ ਉਹਨਾਂ ਦੇ ਕਰ ਨਹੀਂ ਸਕੀ। ਪਰ ਅੱਜ ਮੈਂ ਭਾਈ ਅਮਰ ਸਿੰਘ ਜੀ ਤੋਂ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦੀ ਹਾਂ ਤੇ ਦਰਸ਼ਨ ਕਰਦੀ ਹਾਂ। ਮਹਾਰਾਜ ਇਹਨਾਂ ਨੂੰ ਬਲ ਬਖਸ਼ੇ, ਸਮੱਤ ਬਖਸ਼ੇ, ਹਿੰਮਤ ਬਖਸ਼ੇ, ਇਹ ਉਸੇ ਤਰੀਕੇ ਨਾਲ ਕੌਮ ਦੀ, ਗੁਰਸਿੱਖੀ ਦੀ ਜਿਹੜੀ ਸੇਵਾ ਹੈ ਉਹ ਕਰ ਸਕਣ। ਜੇ ਆਪਾਂ ਰਾੜਾ ਸਾਹਿਬ ਬਾਰੇ ਗੱਲ ਕਰ ਲਈਏ, ਬਾਬਾ ਈਸ਼ਰ ਸਿੰਘ ਜੀ, ਬਾਬਾ ਬਲਜਿੰਦਰ ਸਿੰਘ ਜੀ, ਜਿੰਨੀਆਂ ਵੀ ਉਹਨਾਂ ਨੇ ਸੇਵਾਵਾਂ ਕੀਤੀਆਂ, ਚਾਹੇ ਉਹ ਐਜੂਕੇਸ਼ਨ ਤੇ ਹੋਵੇ, ਵਿੱਦਿਆ ਲਈ ਉਹਨਾਂ ਨੇ ਖਾਸ ਤੌਰ ਤੇ ਉਚੇਚੇ ਕੰਮ ਕੀਤੇ। ਮੈਂ ਪਿਛਲੇ ਦਿਨੀ ਇੱਥੇ ਕਾਲਜ, ਜਿਹੜਾ ਕਰਮਸਰ ਕਾਲਜ ਹੈ, ਉੱਥੇ ਆ ਕੇ ਗਈ। ਸਾਰੀ ਸੇਵਾ ਉਹਨਾਂ ਬਾਬਾ ਜੀ ਨੇ ਆਪ ਨਿਭਾਈ ਹੈ। ਸਕੂਲ ਹੈ ਜਿਹੜਾ, ਉਹਦੇ 'ਚ ਵੀ ਬੱਚਿਆਂ ਨੂੰ ਵਧੀਆ ਜਿਹੜੀ ਸਿੱਖਿਆ ਮਿਲ ਰਹੀ ਹੈ। ਹੈਲਥ ਦੇ ਖੇਤਰ 'ਚ ਕੰਮ ਕਰ ਰਹੇ ਨੇ। ਈਸ਼ਰ ਮਾਈਕਰੋ ਮੀਡੀਆ ਜਿਹੜਾ ਉਹ ਵੀ ਬਣਾਇਆ, ਜਿਹਦੇ 'ਚ ਗੁਰਸਿੱਖੀ ਹੈ ਜਿਹੜੀ ਉਹ ਤੁਹਾਡੇ ਫੋਨ 'ਚ ਤੁਸੀਂ ਕਦੇ ਵੀ ਉਹਨੂੰ ਐਪ ਨੂੰ ਡਾਊਨਲੋਡ ਕਰਕੇ ਉੱਥੋਂ ਕੁਛ ਵੀ ਗੁਰਮਤਿ ਦਾ ਗਿਆਨ ਹੈ ਜਿਹੜਾ ਲੈ ਸਕਦੇ ਹੋ। ਸੋ ਬਹੁਤ ਜਿਹੜੀਆਂ ਸੇਵਾਵਾਂ ਨੇ ਉਹਨਾਂ ਨੇ ਹੁਣ ਤੱਕ ਨਿਭਾਈਆਂ ਨੇ। ਉਹਨਾਂ ਦਾ ਚਲੇ ਜਾਣਾ, ਸਮੇਂ ਤੋਂ ਪਹਿਲਾਂ ਚਲੇ ਜਾਣਾ ਬਹੁਤ ਦੁਖਦਾਈ ਹੈ। ਮੈਂ ਮਹਾਰਾਜ ਦੇ ਅੱਗੇ ਅਰਦਾਸ ਕਰਦੀ ਹਾਂ ਤੇ ਸੰਗਤ ਨੂੰ ਵੀ ਬੇਨਤੀ ਕਰਦੀ ਹਾਂ, ਕਿਉਂਕਿ ਕਹਿੰਦੇ ਨੇ ਬਿਰਥੀ ਕਦੇ ਨਾ ਜਾਏ ਜਨ ਕੀ ਅਰਦਾਸ। ਆਪਾਂ ਅਰਦਾਸ ਕਰੀਏ ਮਹਾਰਾਜ ਦੇ ਅੱਗੇ।
ਕਿ ਬਾਬਾ ਬਲਜਿੰਦਰ ਸਿੰਘ ਜੀ ਦੀ ਜਿਹੜੀ ਵਿਛੜੀ ਰੂਹ ਹੈ, ਉਹਨੂੰ ਮਾਲਕ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਜਿਹੜੇ ਭਾਈ ਅਮਰ ਸਿੰਘ ਜੀ ਜਿਨ੍ਹਾਂ ਨੂੰ ਅੱਗੋਂ ਸੇਵਾਵਾਂ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਬਲ ਬਖਸ਼ਣ ਤੇ ਉਹ ਕੌਮ ਦੀ ਸੇਵਾ ਕਰਨ। ਜਿੰਨੀ ਵੀ ਆਪਾਂ ਕੌਮ ਦੀ ਸੇਵਾ ਕਰ ਲਈਏ, ਮੈਨੂੰ ਲੱਗਦਾ ਘੱਟ ਹੀ ਹੈ। ਜਿੰਨੇ ਆਪਾਂ ਆਪਣੇ ਬੱਚਿਆਂ ਨੂੰ ਆਪਣੇ ਵਿਰਸੇ ਬਾਰੇ, ਆਪਣੇ ਗੁਰੂਆਂ ਬਾਰੇ ਗਿਆਨ ਦੇ ਦਈਏ, ਉਹ ਘੱਟ ਹੈ। ਮੈਂ ਦੇਖਦੀ ਰਹਿੰਦੀ ਹਾਂ ਰਾੜਾ ਸਾਹਿਬ ਬਾਰੇ ਕਿ ਇਹ ਤਾਂ ਸਿਰਫ Punjab 'ਚ ਨਹੀਂ, ਵੱਖ-ਵੱਖ ਸੂਬਿਆਂ 'ਚ, ਦੇਸ਼ਾਂ ਵਿਦੇਸ਼ਾਂ 'ਚ ਜਾ ਕੇ ਗੁਰਮਤਿ ਦਾ ਜਿਹੜਾ ਪ੍ਰਚਾਰ ਕਰਦੇ ਨੇ। ਬਹੁਤ ਅਣਥੱਕ ਸੇਵਾ ਹੈ, ਕਹਿਣਾ ਸੌਖਾ ਹੈ ਪਰ ਨਿਭਾਉਣੀ ਬਹੁਤ ਔਖੀ ਹੁੰਦੀ ਹੈ। ਜਿਹਦੇ ਸਰ ਸਿਰ ਪੈਂਦੀ ਹੈ ਉਹੀ ਜਾਣਦਾ ਵੀ ਕਿੰਨੀਆਂ ਮੁਸ਼ਕਲਾਂ ਨੂੰ ਝੱਲ ਕੇ ਸੇਵਾ ਜਿਹੜੀ ਨਿਭਾਈ ਜਾਂਦੀ ਹੈ। ਤੇ ਮੇਰੀ ਸੰਗਤ ਅੱਗੇ ਅਰਦਾਸ ਹੈ ਕਿ ਚਾਹੇ ਬਾਬਾ ਜੀ ਸਾਨੂੰ ਵਿਛੋੜਾ ਦੇ ਕੇ ਚਲੇ ਗਏ ਨੇ, ਪਰ ਉਹਨਾਂ ਦੇ ਜਿਹੜੇ ਸਿੱਖਿਆ ਉਹਨਾਂ 'ਤੇ ਚੱਲੀਏ। ਉਹਨਾਂ ਦੇ ਜਿਹੜੇ ਗਿਆਨ ਸੀਗੇ, ਜਿਹੜਾ ਸਿੱਖੀ ਲਈ ਪਿਆਰ ਸੀ, ਆਪਾਂ ਵੀ ਉਹੀ ਆਪਦੇ ਮਨ 'ਚ ਵਿਚਾਰ ਪੈਦਾ ਕਰੀਏ, ਉਹਨੂੰ ਆਪਦੇ ਬੱਚਿਆਂ ਤੱਕ, ਸਮਾਜ ਤੱਕ ਪਹੁੰਚਾਈਏ। ਇੰਨੀਆਂ ਕੁ ਤੁਸੀਂ ਅੱਜ ਮੇਰੀਆਂ ਬੇਨਤੀਆਂ ਕਬੂਲ ਕਰੋ। ਤੇ ਮੈਂ ਅੱਜ ਸਾਰੇ aam aadmi party ਵੱਲੋਂ, ਸਮੂਹ ਸਾਡੇ ਪਰਿਵਾਰ ਵੱਲੋਂ, ਮਾਨ ਪਰਿਵਾਰ ਵੱਲੋਂ ਬਾਬਾ ਜੀ ਨੂੰ ਸ਼ਰਧਾਂਜਲੀ ਦੇ ਫੁੱਲ ਅਰਪਿਤ ਕਰਦੀ ਹਾਂ ਤੇ ਆਸ ਕਰਦੀ ਹਾਂ ਕਿ ਜਿਹੜੀ ਰਾੜਾ ਸਾਹਿਬ ਦੀ ਸੰਪਰਦਾ ਉਹ ਇਸੇ ਤਰੀਕੇ ਨਾਲ ਸੇਵਾਵਾਂ ਨੇ ਜਿਹੜੀਆਂ ਸਿੱਖ ਕੌਮ ਲਈ, ਸਮਾਜ ਲਈ ਉਹ ਨਿਭਾਉਂਦੀ ਰਹੂਗੀ। ਧੰਨਵਾਦ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।